ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਪੰਜਾਬ ਸਰਕਾਰ ਦੇਣ ਜਾ ਰਹੀ ਹੈ ਮੱਕੀ ਬੀਜਣ ਵਾਲੇ ਕਿਸਾਨਾਂ ਨੂੰ ਸੱਤ ਹਜ਼ਾਰ ਰੁਪਏ ਪ੍ਰਤੀ ਏਕੜ। ਜੋ ਵੀ ਕਿਸਾਨ ਵੀਰ ਝੋਨੇ ਦੀ ਫਸਲ ਦੀ ਜਗ੍ਹਾ ਤੇ ਮੱਕੀ ਦੀ ਕਾਸ਼ਤ ਕਰੂਗਾ, ਪੰਜਾਬ ਸਰਕਾਰ ਉਹਨੂੰ ਦੇਣ ਜਾ ਰਹੀ ਹੈ ਸੱਤ ਹਜ਼ਾਰ ਰੁਪਏ ਪ੍ਰਤੀ ਏਕੜ। ਅਹ ਜਿਸ ਤਰ੍ਹਾਂ ਪੰਜਾਬ ਸਰਕਾਰ ਮੱਕੀ ਦੀ ਫਸਲ ਕਾਸ਼ਤ ਕਰਨ ਵਾਲੇ ਕਿਸਾਨਾਂ ਨੂੰ, ਜੋ ਝੋਨੇ ਦੀ ਥਾਂ ਤੇ ਮੱਕੀ ਦੀ ਕਾਸ਼ਤ ਕਰ ਰਹੇ ਹੈ, ਉਹਨਾਂ ਨੂੰ ਸੱਤ ਹਜ਼ਾਰ ਰੁਪਏ ਪ੍ਰਤੀ ਏਕੜ ਸਰਕਾਰ ਦੇਣਾ ਚਾਹੁੰਦੇ ਹੈ। ਖੇਤੀਬਾੜੀ ਮਹਿਕਮਾ ਇਹਦੇ ਵਿੱਚ ਕਾਫੀ ਅਹਿਮ ਰੋਲ ਨਿਭਾ ਰਿਹਾ। ਔਰ ਇਹ ਮੇਰੇ ਪਿੰਡ ਦੀ ਵੀਡੀਓ ਆ, ਮੇਰੇ ਪਿੰਡ ਦੇ ਲੀਲਾ ਸਿੰਘ ਮੈਂਬਰ, ਜਿਨ੍ਹਾਂ ਦਾ ਕਿ ਰਾਮਪੁਰੇ ਵਾਲੇ ਰੋਡ ਦੇ ਉੱਪਰ ਸਾਢੇ ਚਾਰ ਕਿੱਲੇ ਮੱਕੀ ਦੀ ਕਾਸ਼ਤ ਕਰੀ ਹੈ, ਝੋਨੇ ਨੂੰ ਛੱਡਿਆ ਇਹਨਾਂ ਨੇ, ਇਸ ਵਾਰ ਪਹਿਲ ਕਦਮੀ ਕਰੀ ਹੈ ਨਗਰ ਦੇ ਵਿੱਚ। ਤਾਂ ਹੋਰ ਕਿਸਾਨਾਂ ਨੂੰ ਵੀ ਅਪੀਲ ਹੈ ਵੀ ਜੇ ਕੋਈ ਕਰਨਾ ਚਾਹੁੰਦਾ ਤਾਂ ਜ਼ਰੂਰ ਇੱਕ ਵਾਰੀ ਤੁਸੀਂ ਝੋਨੇ ਦੀ ਫਸਲ ਦਾ ਡਾਈਵਰਸਿਫਿਕੇਸ਼ਨ ਦੇ ਰੂਪ 'ਚ ਮੱਕੀ ਦੀ ਕਾਸ਼ਤ ਕਰ ਸਕਦੇ ਹੋ। ਸਰਕਾਰ ਤੁਹਾਨੂੰ ਸੱਤ ਹਜ਼ਾਰ ਰੁਪਏ ਪ੍ਰਤੀ ਏਕੜ ਦੇਵੇਗੀ, ਜਿਹਦੇ ਲਈ ਖੇਤੀਬਾੜੀ ਮਹਿਕਮਾ ਸਾਡਾ ਉਹ ਪੂਰਾ ਅਗਰਸਰ ਹੈ ਔਰ ਇਹਨਾਂ ਤੇ ਵਿਜ਼ਿਟ ਵੀ ਕਰ ਰਿਹਾ। ਜਿਸ ਤਰ੍ਹਾਂ ਇਸ ਪਲਾਟ ਦੇ ਉੱਪਰ ਅੱਜ ਅ, ਸਾਡੇ ਡਾਕਟਰ ਜਗਪਾਲ ਸਿੰਘ ਜੀ ਤੇ ਡਾਕਟਰ ਦਵਿੰਦਰ ਜੀ ਆਏ ਨੇ ਔਰ ਇਹਨਾਂ ਨੇ ਇਸ ਪਲਾਟ ਦਾ ਚੈੱਕਅਪ ਕੀਤਾ ਹੈ। ਕੋਈ ਬਿਮਾਰੀ ਜਾਂ ਕੋਈ ਸੁੰਡੀ, ਉਹ ਚੀਜ਼ਾਂ ਨੂੰ ਦੇਖਿਆ ਔਰ ਫਾਰਮਰ ਨੂੰ ਇਹਦੇ ਬਾਰੇ ਅਗਾਹ ਕੀਤਾ ਹੈ। ਔਰ ਨਾਲ ਦੀ ਨਾਲ ਹੀ ਇਹਨਾਂ ਨੇ ਇਹ ਵੀ ਅ, ਆਪਣਾ ਪੂਰਾ ਧਿਆਨ ਰੱਖਿਆ ਕਿ ਇਹਨਾਂ ਕਿਸਾਨਾਂ ਨੂੰ ਜਿਹੜੀ ਸੱਤ ਹਜ਼ਾਰ ਰੁਪਏ ਪ੍ਰਤੀ ਏਕੜ ਸਬਸਿਡੀ ਆ, ਉਹ ਸਰਕਾਰ ਵੱਲੋਂ ਦਵਾਈ ਜਾਵੇ। ਉਹਦੇ ਵਿੱਚ ਅਹਿਮ ਰੋਲ ਨਿਭਾ ਰਿਹਾ ਔਰ ਖੇਤੀਬਾੜੀ ਮਹਿਕਮਾ ਬਿਲਕੁਲ ਖੇਤਾਂ ਦੇ ਵਿੱਚ ਆ ਕੇ ਖੁਦ ਇਹ ਰੋਲ ਹੈ ਜਿਹੜਾ ਉਹ ਨਿਭਾ ਰਿਹਾ ਆਪਣਾ, ਕਿ ਕਿਸਾਨ ਕੋਈ ਵੀ ਇਹ ਸਬਸਿਡੀ ਤੋਂ ਵਾਂਝਾ ਨਾ ਰਹਿ ਜੇ, ਜੋ ਵੀ ਅ, ਝੋਨਾ ਛੱਡ ਕੇ ਮੱਕੀ ਦੀ ਕਾਸ਼ਤ ਕਰ ਰਿਹਾ। ਤਾਂ ਅਪੀਲ ਵੀ ਇੱਥੇ ਖੇਤੀਬਾੜੀ ਮਹਿਕਮੇ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ, ਸਾਡੇ ਵੱਲੋਂ ਵੀ, ਵੀ ਜੇ ਕੋਈ ਬੰਦਾ ਇਹ ਪਹਿਲ ਕਦਮੀ ਕਰਦਾ ਤਾਂ ਉਹਨੂੰ ਆਪਦੇ ਏਰੀਏ ਦੇ ਅ, ਜਿਹੜਾ ਵੀ ਅ, ਖੇਤੀਬਾੜੀ ਦਾ ਦਫ਼ਤਰ ਆ, ਉਹਦੇ ਨਾਲ ਸੰਪਰਕ ਜ਼ਰੂਰ ਕਰਿਓ ਵੀ ਅਸੀਂ ਭਾਈ ਝੋਨਾ ਛੱਡ ਕੇ ਮੱਕੀ ਲਾ ਰਹੇ ਹਾਂ, ਤਾਂ ਕਿ ਉਹ ਤੁਹਾਨੂੰ ਤੁਹਾਡੀ ਬਣਦੀ ਸਬਸਿਡੀ ਸਮੇਂ ਸਿਰ ਜਿਹੜੀ ਦਵਾ ਸਕਣ ਤੇ ਤੁਹਾਡੇ ਮੱਕੀ ਦਾ ਪੂਰਾ, ਜਿੰਨਾ ਚਿਰ ਇਹ ਕਟਾਈ ਨਹੀਂ ਹੋ ਜਾਂਦੀ, ਓਨਾ ਟਾਈਮ ਖਿਆਲ ਵੀ ਰੱਖਣ। ਕੋਈ ਬਿਮਾਰੀ, ਕੋਈ ਇਹਦੇ 'ਚ ਕੋਈ ਕਮੀ, ਕੋਈ ਜੋ ਵੀ ਇਹਦੇ 'ਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਟਾਈਮ ਟਾਈਮ ਤੇ ਉਹਦਾ ਨਿਵਾਰਨ ਹੋ ਸਕੇ।